ਯੋ ਵੀਰ, ਹੈਪੀ ਕੈਨੇਡਾ ਡੇ। ਅੱਜ ਸਾਰੇ ਕੈਨੇਡਾ ਵਿੱਚ ਮੈਂ ਹੈਪੀ ਕੈਨੇਡਾ ਡੇ ਮਨਾ ਰਹੇ ਵੀਰ। ਇਹ ਦੇਖ ਲਿਓ, ਜਿਹੜੇ ਗੋਰੇ ਵਾ ਕੈਨੇਡਾ ਡੇ ਮਨਾਉਣ ਵਾਸਤੇ ਕੋਈ ਸੈਂਟਬਰੀ ਗਿਆ ਵਾ, ਕੋਈ ਟੋਰਾਂਟੋ ਕੇ ਬਾਹਰ ਗਿਆ ਵਾ, ਕੋਈ ਆਪਣੀ ਕਿਸ਼ਤੀ ਲੇਕਾ, ਕੋਈ ਸਕੂਟਰ ਸਾਈਕਲ ਲੇਕਾ ਬਾਹਰ ਘੁੰਮਣ ਗਏ ਫੈਮਿਲੀ ਗੈਲ। ਅਰ ਮਾਰੇ ਵਾਲੇ ਦੇਸੀ ਦੇਖ ਲਿਓ ਵੀਰ, ਘਰਾਂ ਸੁੱਤੇ ਪਏ। ਰਾਤ ਰੱਜ ਕਾ ਪੀ ਦਾਰੂ, ਵੀ ਸਵੇਰੇ ਕੈਨੇਡਾ ਡੇ, ਸੁੱਤੇ ਪਏ। ਅਰ ਅੱਜ ਸ਼ਾਮ ਨੂੰ ਵੀਰ, ਜਦ ਦੁਪਹਿਰ ਤੇ ਬਾਅਦ ਇਹ ਬੱਲਬ ਬੁਝੇ ਵੇ ਹੋਏਂਗੇ ਨਾ ਕਿ ਸਾਰਿਆਂ ਕੇ, ਮਾਰੇ ਦੇਸੀਆਂ ਕੇ, ਇਹਨਾਂ ਨੂੰ ਪਤਾ ਹੋਏਗਾ ਵੀ ਕੱਲ੍ਹ ਨੂੰ ਕੰਮ ਪਰ ਜਾਣਾ। ਯੋ ਹੋਵਾ ਮਾਰੇ ਆਲਾ ਕੈਨੇਡਾ ਡੇ। 70% ਮਾਰੇ ਦੇਸੀ ਬੰਦੇ ਨੀਂਦ ਲੇਕਾ ਛੁੱਟੀ ਨੂੰ ਸੈਲੀਬ੍ਰੇਟ ਕਰਾਂ। ਅਰ ਦੇਖ ਲਿਓ, Ladda ਵੀਰ ਅੱਜ ਵੀ ਜਿੰਮ ਨੂੰ ਇਤਨਾ ਪਿਆਰ ਕਰਾ, ਅੱਜ ਵੀ ਨਿੰਦਰ ਗੈਲ ਜਿੰਮ ਮਾ ਆਇਆ ਵਾ ਵੀਰ। 8 ਵਜੇ ਖੁੱਲੇਗਾ ਜਿੰਮ, ਮਾ ਕਰੇ ਥਾਰਾ ਤਾਂ ਸਾਲਾ ਕੰਮ ਹੈ ਯੋ ਹੀ, ਰੋਜ਼ ਆ ਜਾ ਟਾਈਮ ਗੈਲ ਮੂੰਹ ਚੱਕ ਕਾ। ਆਪਾਂ ਤਾਂ 8 ਵਜੇ ਖੋਲ ਲੈਂਗੇ, ਖੋਲ ਲਿਓ 8 ਵਜੇ। ਆਪਾਂ ਕਿਹੜਾ ਜਾਂਦੇ ਵੀਰ, ਆਪਾਂ ਵੀ ਨਹੀਂ ਜਾਂਦੇ।